ਲੋ ਜੀ, ਪਹਿਲਾਂ ਕੁਆਲਿਟੀ ਚੈੱਕ ਕਰੋ ਜੀ, ਰਸ਼ੀਆ ਬ੍ਰਾਂਡ ਕੋਟਰੇਜ ਜੀ। ਡਿਜ਼ਾਈਨ ਦੇਵਾਂਗੇ ਚਾਰ। ਲੋ ਜੀ, ਪਹਿਲਾ ਡਿਜ਼ਾਈਨ ਚੈੱਕ ਕਰੋ ਜੀ, ਰਸ਼ੀਆ ਬ੍ਰਾਂਡ ਦੀ ਕੋਟਰੇਜ ਜੀ। ਸਾਰੇ ਆਪਾਂ ਨੂੰ ਪਤਾ ਵੀ ਰਸ਼ੀਆ ਬ੍ਰਾਂਡ ਬਹੁਤ ਹੀ ਹਾਈ ਫਾਈ ਕੁਆਲਿਟੀ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ। ਲਓ, ਦੂਜਾ ਕਲਰ ਇਹਦੇ ਵਿੱਚ ਇਹ ਆ ਗਿਆ ਜੀ। ਕਲਰ ਬਹੁਤ ਹੀ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਨੰਬਰ ਸਕਰੀਨ ਤੇ ਦਿੱਤਾ ਹੋਈ। ਰਸ਼ੀਆ ਕੰਪਨੀ ਦੀ ਕੋਟਰੇਜ ਜੀ। ਨਕਲੀ ਮਾਲ ਤੋਂ ਹੋ ਜਾਓ ਸਾਵਧਾਨ ਜੀ। ਸਾਰੀ ਦੇ ਉੱਪਰ ਕੰਨੀ ਦੇ ਪ੍ਰਿੰਟ ਕੀਤਾ ਹੋਇਆ ਜੀ, ਕੰਪਨੀ ਦੀ ਮੋਹਰ ਲੱਗੀ ਹੋਈ ਆ ਸਾਰੀ ਕੰਨੀ ਦੇ ਉੱਪਰ। ਲਓ ਜੀ, ਅਗਲਾ ਡਿਜ਼ਾਈਨ ਇਹਦੇ ਵਿੱਚ ਇਹ ਆ ਗਈ ਬਲੈਕ ਸੋਲੋ ਜੀ। ਸਾਰੇ ਦੇ ਉੱਪਰ ਹੀ ਰਸ਼ੀਆ ਕੰਪਨੀ ਦੀ ਮੋਹਰ ਲੱਗੀ ਹੋਊਗੀ, ਠੀਕ ਹੈ ਜੀ। ਓਰੀਜਨਲ ਲੋਕ ਵੇਚਦੇ ਆ ਸੋਲਾਂ ਸੌ ਦਾ ਜੀ, ਆਪਾਂ ਤੁਹਾਨੂੰ ਦੇਵਾਂਗੇ ਸਾਢੇ ਗਿਆਰਾਂ ਸੌ ਦਾ ਜੀ। ਸ਼ਿਪਿੰਗ ਅਲੱਗ ਰਹੂਗੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਨਾ ਤਾਂ ਆਪਾਂ ਸੋਲਾਂ ਸੌ ਦਾ ਵੇਚਣਾ, ਨਾ ਅਠਾਰਾਂ ਸੌ ਦਾ ਵੇਚਣਾ, ਸਾਢੇ ਗਿਆਰਾਂ ਸੌ ਦੇ ਵਿੱਚ ਦੇਵਾਂਗੇ। ਰਸ਼ੀਆ ਕੰਪਨੀ ਦੀ ਕੋਟਰੇਜ, ਸਾਰੀ ਦੇ ਉੱਪਰ ਮੋਹਰ ਲੱਗੀ ਹੋਈ ਕੰਪਨੀ ਦੀ ਜੀ। ਲਓ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਜਲਦੀ ਜਲਦੀ ਸਕਰੀਨਸ਼ਾਟ ਲਓ, WhatsApp order ਕਰ ਦਿਓ ਜੀ। ਸਾਢੇ ਗਿਆਰਾਂ ਸੌ ਦਾ ਜੀ, ਰਸ਼ੀਆ ਕੰਪਨੀ ਦਾ, ਸਾਰੀ ਦੇ ਉੱਪਰ ਮੋਹਰ ਲੱਗੀ ਹੋਈ ਕੰਪਨੀ ਦੀ। ਚੈੱਕ ਕਰੋ ਜੀ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ।